ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਅਸੀਂ ਲੈ ਕੇ ਆਏ ਭੈਣਾਂ ਦੀ ਡਿਮਾਂਡ ਤੇ ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾਂ, ਜਿਹੜਾ ਵਲੌਗ ਹੈਗਾ ਆਪਣਾ ਕੰਟੀਨਿਊ ਨਹੀਂ ਸ਼ੂਟ ਹੋ ਰਿਹਾ ਹੈਗਾ, ਕਿਉਂਕਿ ਥੋੜੇ ਜਿਹੇ ਬਿਜ਼ੀ ਆ, ਬਿਜ਼ੀ ਹੋਣ ਕਰਕੇ ਹਨਾ, ਤੇ ਥੋੜਾ ਜਿਹਾ ਸਿਸਟਮ ਹੈ ਜਿਹੜਾ ਇੱਧਰ ਉੱਧਰ ਟਾਈਮ ਸੈੱਟ ਨਹੀਂ ਹੁੰਦਾ। ਇੱਕ ਦਿਨ ਛੋਟੇ ਨੇਗੇ, ਭੱਜੇ ਭਜਾਏ ਸਵੇਰੇ ਕੰਮ ਕੁਮ ਕਰਨ ਜਾਂਦੇ ਆਂਗੇ। ਫਿਰ ਫਿਰ ਕੋਈ ਵੀ ਤੁਸੀਂ ਹੈਂਡ ਵਰਕ, ਆਰੀ ਵਰਕ, ਮਸ਼ੀਨ ਵਰਕ ਸੂਟ ਰੈਡੀ ਕਰਵਾਉਣਾ ਤਾਂ ਤੁਸੀਂ ਕਰਵਾ ਸਕਦੇ ਹੋਗੇ। ਤੇ ਬਾਕੀ ਆਪਾਂ ਵਲੌਗ ਹੈ ਜਿਹੜਾ ਕੰਟੀਨਿਊ ਰੱਖਾਂਗੇ, ਤੇ ਥੋੜਾ ਇੱਕ ਦੋ ਦਿਨ ਵੇਟ ਕਰੋ, ਆਪਾਂ ਸਿਸਟਮ ਥੋੜਾ ਜਿਹਾ ਸੈੱਟ ਕਰ ਲਈਏ, ਫਿਰ ਆਪਾਂ ਕੰਟੀਨਿਊ ਕਰਦੇ ਹਾਂ ਵਲੌਗ ਦੁਬਾਰਾ। ਤੇ ਆਪਾਂ ਪਾਉਣੇ ਆਂਗੇ ਅੱਜ ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਸੂਟ ਨੇਗੇ, ਵਿਦ ਦੁਪੱਟਾ ਨੇਗੇ, ਵਿਦਆਊਟ ਦੁਪੱਟਾ ਵੀ ਦਿਖਾਉਂਗੀ। ਤੇ ਭੈਣਾਂ ਦੀ ਕਾਫੀ ਜ਼ਿਆਦਾ ਡਿਮਾਂਡ ਸੀਗੀ, ਤੇ ਜਿਹੜਾ ਬ੍ਰਾਂਡ ਆ ਉਹ ਮੈਂ ਤੁਹਾਨੂੰ ਨਾਲ ਹੁੰਦੇ ਦੱਸੀ ਜਾਊਂਗੀ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਚਲੋ ਜੀ, ਆਪਾਂ ਸਟਾਰਟ ਕਰ ਦਿਆਂਗੇ। ਜੇ ਤੁਸੀਂ ਸਟਿਚਿੰਗ ਵੀ ਕਰਾਉਣਾ ਚਾਹੁੰਦੇ ਹੋਗੇ, ਕਰਵਾ ਸਕਦੇ ਹੋ, ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋਗੇ। ਜਿਹੜਾ ਇਹ ਸਟੱਫ ਰਹੇਗਾ ਟੈਬੀ ਦਾ ਰਹੇਗਾ, ਲਾਈਨਿੰਗ ਵਾਲਾ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਕਲਰ ਚੈੱਕ ਕਰ ਸਕਦੇ ਹੋਗੇ। ਇੱਕ ਲਾਈਟ ਬੰਦ ਕਰਕੇ ਦੇਖਿਓ, ਵਾਈਬ੍ਰੇਟ ਜਿਹੀ ਹੋ ਰਹੀ ਜਿਹੜੀ ਲਾਈਟ, ਸਹੀ ਹੈ। ਤੇ ਜਿਹੜਾ ਇਹ ਸਟੱਫ ਹੈਗਾ ਟੈਬੀ ਦਾ ਹੈਗਾ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ ਕਿ ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਤੇ ਨਾਲ ਰਹੇਗੀ ਟਾਈ ਐਂਡ ਡਾਈ ਬਾਟਮ ਹੈਗੀ ਮੋਡਾਲ ਦੀ। ਸਟੱਫ ਹੈ ਜਿਹੜਾ ਮੋਡਾਲ ਦਾ ਰਹੇਗਾ, ਟਾਈ ਐਂਡ ਡਾਈ ਬਾਟਮ ਹੈਗੀ, ਪਲੱਸ ਦੁਪੱਟਾ ਟੈਬੀ ਦਾ ਟਾਈ ਐਂਡ ਡਾਈ ਹੋਇਆ ਹੋਇਆ ਹੈਗਾ। ਤੁਸੀਂ ਇੱਥੇ ਕੁਝ ਵੀ ਨਹੀਂ ਕਰਵਾਉਣਾ ਹੈਗਾ। ਲਓ ਜੀ, ਢਾਈ ਮੀਟਰ ਦਾ ਦੁਪੱਟਾ ਹੈਗਾ, ਚੁਤਾਲੀ ਇੰਚ ਪਣਾ, ਖੁੱਲਾ ਡੁੱਲਾ। ਤੇ ਤੁਸੀਂ ਜੇ ਫਿਨਿਸ਼ਿੰਗ ਕਰਵਾਉਣੀ ਹੋਗੀ ਤਾਂ ਤੁਸੀਂ ਡਿਟੇਲ ਹੈ ਜਿਹੜੀ WhatsApp ਤੇ ਉੱਪਰ ਸੈਂਡ ਕਰ ਦਿਆ ਕਰੋ ਪ੍ਰੋਪਰ, ਹੈ ਨਾ। ਜੇ ਤੁਸੀਂ ਫਿਨਿਸ਼ਿੰਗ ਨਹੀਂ ਕਰਵਾਉਣੀ, ਸਾਰੀ ਡਿਟੇਲ ਪਲੀਜ਼ ਮੈਨੂੰ ਪ੍ਰੋਪਰ ਸੈਂਡ ਕਰਿਆ ਕਰੋ। ਇਦਾਂ ਹਨਾ ਕੁਝ ਵੀ ਫਿਰ ਕੁਝ ਚੀਜ਼ ਸਕਿਪ ਹੋ ਜਾਂਦੀ ਹੈਗੀ, ਫਿਰ ਉਹ ਹਨਾ ਸਾਨੂੰ ਵੀ ਆਏ ਰਹਿੰਦਾ ਵੀ ਤੁਸੀਂ ਇਦਾਂ ਕਿਹਾ ਸੀਗਾ, ਇਦਾਂ ਨਹੀਂ ਹੋਇਆ ਹੈਗਾ। ਚਲੋ ਰੱਬ ਦੀ ਕਿਰਪਾ ਨਾਲ ਅੱਜ ਤੱਕ ਨਹੀਂ ਹੋਇਆ ਹੈਗਾ ਐਵੇਂ ਤਾਂ, ਤੇ ਅੱਗੇ ਵਾਸਤੇ ਵੀ ਹਨਾ ਮੈਂ ਤਾਂ ਹੀ ਹਰ ਇੱਕ ਵੀਡੀਓ ਦੇ ਵਿੱਚ ਕਹਿੰਦੀ ਹੁੰਦੀ, ਥੋੜ੍ਹਾ ਜਿਹਾ ਤੁਸੀਂ ਵੀ ਧਿਆਨ ਰੱਖਿਆ ਕਰੋ ਵੀ ਜਦੋਂ ਤੁਸੀਂ ਡਿਟੇਲ ਹੈਗੀ ਸੂਟ ਦਾ ਆਰਡਰ ਦਿੰਦੇ ਹੋਗੇ ਤਾਂ ਤੁਸੀਂ ਚੰਗੀ ਤਰ੍ਹਾਂ ਦਿਆ ਕਰੋ। ਜਿਹੜਾ ਇਹ ਬ੍ਰਾਂਡ ਰਹੇਗਾ ਚਿਨਾਰ ਰਹੇਗਾ। ਪ੍ਰਾਈਸ ਦੀ ਗੱਲ ਕਰਾਂ, ਪ੍ਰਾਈਸ ਰਹੇਗਾ ਛੱਬੀ ਸੌ ਪਲੱਸ ਸ਼ਿਪਿੰਗ ਹੈਗੀ। ਬਹੁਤ ਜ਼ਿਆਦਾ ਸੋਹਣਾ ਮਟੀਰੀਅਲ ਹੈਗਾ। ਤੇ ਅਗਲਾ ਸੂਟ ਹੈਗਾ ਗਾ ਬਲੂ ਕਲਰ ਦੇ ਵਿੱਚ, same tie and dye bottom ਰਹੇਗੀ। ਲਓ ਜੀ, ਦੇਖੋ ਜੀ, ਇਸ ਤਰ੍ਹਾਂ ਇਹਦੀ ਬਾਟਮ ਹੈਗੀ ਟਾਈ ਐਂਡ ਡਾਈ। ਬਾਕੀ ਜੇ ਤੁਸੀਂ ਵਰਕ ਕਰਵਾਉਣਾ ਕਰਵਾ ਸਕਦੇ ਹੋ, ਨਹੀਂ ਕਰਵਾਉਣਾ ਨਾ ਕਰਵਾਓ, ਤੁਹਾਡੀ ਮਰਜ਼ੀ ਹੈਗੀ। Plus dupatta tie and dye, ਦੁਪੱਟੇ ਸਾਰਾ ਕੁਝ ਰੈਡੀ ਹੈ। ਇੱਕ ਜੇ ਸਟਿਚਿੰਗ ਦੋਗੇ ਉਹਨੂੰ ਟਾਈਮ ਲੱਗੂਗਾ, ਦੁਪੱਟਾ ਰੈਡੀ ਕਰਨ ਨੂੰ ਦੋਗੇ ਫਿਨਿਸ਼ਿੰਗ ਨੂੰ ਉਹਨੂੰ ਟਾਈਮ ਲੱਗੂਗਾ, ਕਿਉਂਕਿ ਫਿਰ ਵੀ ਫਿਨਿਸ਼ਿੰਗ ਲਈ ਆਪਾਂ ਨੂੰ ਨਾ ਟਾਈਮ ਚਾਹੀਦਾ ਹੁੰਦਾ ਦੋ ਤੋਂ ਤਿੰਨ ਕੁ ਦਿਨ ਦਾ।
ਤੇ ਆਹ ਵਾਲਾ ਕਲਰ ਹੈ ਜਿਹੜਾ ਨਾ ਬਹੁਤ ਜ਼ਿਆਦਾ ਸੋਹਣਾ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਇਹ ਰਹੇਗੀ ਸ਼ਰਟ ਤੇ ਇਹ ਰਹੇਗੀ ਮੋਡਾਲ ਦੀ ਬਾਟਮ ਹੈਗੀ। ਜਿਹੜਾ ਫੈਬਰਿਕ ਹੈ ਜੀ ਬਾਟਮ ਦਾ ਹਨਾ, ਤੁਸੀਂ ਵਾਰ-ਵਾਰ ਮੈਨੂੰ ਮੈਸੇਜ ਕਰਕੇ ਪੁੱਛਦੇ ਹੁੰਦੇ ਹੋ, ਕਿਉਂਕਿ ਮੇਰਾ ਹਰ ਇੱਕ ਵੀਡੀਓ ਦੇ ਵਿੱਚ ਕਲੀਅਰ ਦੱਸਿਆ ਹੁੰਦਾ ਫੈਬਰਿਕ ਬਾਟਮ ਦਾ ਵੀ ਮੋਡਾਲ ਹੈਗੀ ਇਹ। ਤੇ ਨਾਲ ਰਹੇਗਾ ਟੈਬੀ ਲਾਈਨਿੰਗ ਦਾ dupatta, plus tie and dye ਹੋਇਆ ਹੋਇਆ ਹੈਗਾ। ਪ੍ਰਾਈਸ ਸੇਮ ਨੇ ਸਾਢੇ ਛੱਬੀ ਸੌ। ਲਓ ਜੀ, ਇਹ ਵੀ ਚਨਾਰ ਟੈਬੀ ਦਾ ਸੂਟ ਹੈਗਾ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ ਕਿ ਕਾਫੀ ਜ਼ਿਆਦਾ ਸੋਹਣਾ ਹੈਗਾ। ਲਓ ਜੀ, ਜੇ ਕੋਈ ਵੀ ਭੈਣ ਮੇਰੇ ਨੇੜੇ ਤੇੜੇ ਦੀ ਹੈ ਕਿ ਤੁਸੀਂ ਵਿਜ਼ਿਟ ਕਰਕੇ ਸੂਟ ਲੈਣੇ ਨੇ ਅੱਖੀਂ ਦੇਖ ਕੇ, ਤਾਂ ਵੀ ਤੁਸੀਂ ਲੈ ਸਕਦੇ ਹੋਗੇ। ਬਾਕੀ ਜੇ ਤੁਸੀਂ ਦੂਰ ਦੇ ਹੋਗੇ ਤਾਂ ਤੁਸੀਂ ਤਾਂ ਵੀ ਤੁਸੀਂ ਮੰਗਵਾ ਸਕਦੇ ਹੋਗੇ। ਆਪਣਾ ਜਿਹੜਾ ਮੈਂ ਵੀਡੀਓ ਦੇ ਵਿੱਚ ਜੋ ਵੀ ਸੂਟ ਦਿਖਾਉਂਗੀ ਉਹ ਤੁਹਾਡੇ ਘਰ ਤੱਕ ਆਊਗਾ, ਇੱਦਾਂ ਨਹੀਂ ਹੈਗਾ ਵੀ ਕੁਝ ਵੀ ਗਲਤ ਆਊਗਾ। ਠੀਕ ਹੈ ਜੀ, ਇਹ ਗੱਲ ਤੋਂ ਤੁਸੀਂ ਬੇਫਿਕਰ ਰਹੋ। ਲਓ ਜੀ, ਇਸ ਤਰ੍ਹਾਂ ਇਹ ਆਲ ਓਵਰ ਸੂਟ ਹੈਗਾ ਤੇ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ ਤੇ ਇਹਦਾ ਆਲ ਓਵਰ ਦਾ ਪ੍ਰਾਈਸ ਹੈਗਾ ਸਾਢੇ ਬਾਈ ਸੌ, ਟੈਬੀ ਦੇ ਵਿੱਚ ਹੈਗਾ ਤੇ ਫੈਬਰਿਕ ਵੀ ਬਹੁਤ ਜ਼ਿਆਦਾ ਗੁੱਡ ਹੈਗਾ। ਇਹ ਵੀ ਰਹੇਗਾ ਜੀ ਟੈਬੀ ਦਾ ਆਲ ਓਵਰ ਸੂਟ ਹੈਗਾ। ਲਓ ਜੀ, ਕਲਰ ਤੁਸੀਂ ਦੇਖ ਸਕਦੇ ਹੋਗੇ, ਡਿਫਰੈਂਟ ਡਿਫਰੈਂਟ ਜਿਹੇ ਸ਼ੇਡ ਨੇਗੇ ਹਟ ਕੇ ਜੀ ਤੇ ਨਿਊ ਜਿਹੇ ਕਲਰ ਨੇਗੇ ਤੇ ਪ੍ਰਾਈਸ ਇਹਦਾ ਵੀ ਰਹੇਗਾ ਜੀ ਸਾਢੇ ਬਾਈ ਸੌ। ਆਲ ਓਵਰ ਸੂਟ ਹੈਗਾ ਇਹ। ਲਓ ਜੀ, ਤੇ ਅਗਲਾ ਸੂਟ ਹੈਗਾ ਜੀ ਕਾਟਨ ਸਿਲਕ ਦੇ ਉੱਪਰ। ਇਹਦੇ ਨਾਲ ਦੇ ਆਪਾਂ ਕਾਫੀ ਸੂਟ ਹੈ ਜਿਹੜੇ ਰੈਡੀ ਕਰ ਚੁੱਕੇ ਆਂਗੇ ਹੋਰ ਕਲਰ ਦੇ ਵਿੱਚ ਵੀ, ਪਰ ਆਪਣੇ ਕੋਲੇ ਸਿੰਗਲ ਕਲਰ ਅਵੇਲੇਬਲ ਹੈਗਾਗਾ। ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ, ਸਟੱਫ ਤੁਸੀਂ ਦੇਖ ਸਕਦੇ ਹੋਗੇ ਤੇ ਨਾਲ ਰਹੇਗੀ ਇਸ ਤਰ੍ਹਾਂ ਦੀ ਬਾਟਮ ਹੈਗੀ। ਪ੍ਰਾਈਸ ਰਹੇਗਾ ਇਹਦਾ ਜੀ ਸਾਢੇ ਪੱਚੀ ਸੌ ਪਲੱਸ ਸ਼ਿਪਿੰਗ ਹੈ। ਲਓ ਜੀ, ਤੇ ਦੁਪੱਟਾ ਕਿਸੇ ਇਹਨਾਂ ਨਾਲ ਦੁਪੱਟਾ ਨਹੀਂ ਹੈਗਾ ਤੇ ਜਿਹੜੇ ਆਲ ਓਵਰ ਟੈਬੀ ਦੇ ਦਿਖਾਏ ਨੇ ਤੇ ਇਹਦੇ ਨਾਲ, ਬਾਕੀ ਨਾਲ ਦੁਪੱਟੇ ਨੇਗੇ ਜਿਹੜੇ ਉਹ ਮੈਂ ਤੁਹਾਨੂੰ ਨਾਲ ਹੁੰਦੇ ਦੱਸ ਚੁੱਕੀ ਆਂਗੀ ਵੀ ਇਹਨਾਂ ਨਾਲ ਦੁਪੱਟੇ ਹੈਗੇ ਨੇਗੇ। ਇਹਨਾਂ ਨਾਲ ਤੁਸੀਂ ਅਲੱਗ ਤੋਂ ਲਗਵਾ ਸਕਦੇ ਹੋਗੇ, ਜਿੱਦਾਂ ਕਿ ਚਨੌਨ ਦਾ, ਟੈਬੀ ਦਾ ਹਨਾ, ਜਿਵੇਂ ਵੀ ਤੁਸੀਂ ਲਗਾਉਣਾ ਹੈਗਾ ਉਸ ਅਕੋਰਡਿੰਗ ਦੁਪੱਟਾ ਲਗਾ ਸਕਦੇ ਹੋ। ਬਾਕੀ ਜਿਹੜਾ ਮੇਰੇ ਸੂਟ ਪਾਇਆ ਹੋਇਆ ਇਹਦੀ ਆਪਾਂ ਇੰਸਟਾਗ੍ਰਾਮ ਦੇ ਉੱਪਰ ਰੀਲ ਵੀ ਪਾਈ ਆ, WhatsApp ਤੇ ਵੀ ਪਾਈ, ਤੁਸੀਂ ਚੈੱਕ ਕਰ ਸਕਦੇ ਹੋਗੇ। ਇੰਸਟਾਗ੍ਰਾਮ ਤੇ ਪੇਜ ਨੂੰ ਮੇਰੇ ਨੂੰ ਫੋਲੋ ਕਰ ਸਕਦੇ ਹੋਗੇ। ਇਸ ਤਰ੍ਹਾਂ ਇਹਦੇ ਨੈਕ ਤੇ ਡਿਜ਼ਾਈਨ ਹੋਇਆ ਹੋਇਆ, ਬਾਜੂ ਤੇ ਪਲੱਸ ਸਲਵਾਰ ਤੇ ਵੀ ਹੋਇਆ ਹੋਇਆ ਇਸ ਤਰ੍ਹਾਂ। ਜੇ ਤੁਸੀਂ ਇਹਦੇ ਨਾਲ ਦਾ ਸੂਟ ਰੈਡੀ ਕਰਵਾਉਂਦੇ ਹੋਗੇ, ਇਹਦੇ ਵਿੱਚ ਕਲਰ ਮਤਲਬ ਬਲੂ, ਗ੍ਰੀਨ ਸਾਰੇ ਨੇਗੇ, ਤਾਂ ਪ੍ਰਾਈਸ ਰਹੇਗਾ ਸਾਢੇ ਤਰਤਾਲੀ ਸੌ ਪਲੱਸ ਪਲੱਸ ਸ਼ਿਪਿੰਗ ਹੈਗੀ ਤੇ ਨਾਲ ਆਪਾਂ ਸੌਫਟ ਔਰਗੈਂਜ਼ਾ ਦਾ ਦੁਪੱਟਾ ਰੱਖਿਆ ਗਿਆ ਤੇ ਆਪਾਂ ਲਗਾਈ ਹੈਗੀ ਪੇਸਟਿੰਗ ਪੱਟੀ ਲੱਗੀ ਹੋਈ ਹੈ। ਇਸ ਤਰ੍ਹਾਂ ਇਹ ਰੈਡੀ ਕੀਤਾ ਹੋਇਆ। ਠੀਕ ਹੈ ਜੀ, ਕੋਈ ਵੀ ਤੁਸੀਂ ਸੂਟ ਰੈਡੀ ਕਰਵਾਉਣਾ ਹੈਗਾ, ਆਪਣੀ ਚੋਇਸ ਦਾ ਕਰਵਾਉਣਾ ਹੈਗਾ, ਤਾਂ ਤੁਸੀਂ ਜ਼ਰੂਰ ਹਨਾ WhatsApp ਤੇ ਮੈਸੇਜ ਕਰ ਸਕਦੇ ਹੋ, ਪਿਕ ਸ਼ੇਅਰ ਕਰ ਸਕਦੇ ਹੋਗੇ, ਤੁਸੀਂ ਉਸ ਤਰ੍ਹਾਂ ਜਿਹੜਾ ਸੂਟ ਹੈ ਰੈਡੀ ਕਰਵਾ ਸਕਦੇ ਹੋ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਸਾਰੇ ਠੀਕ ਪ੍ਰਾਈਸ ਦੇ ਵਿੱਚ ਅੱਜ ਆਪਾਂ ਸੂਟ ਲੈ ਕੇ ਆਏਂਗੇ ਤੇ ਮਟੀਰੀਅਲ ਬਹੁਤ ਜ਼ਿਆਦਾ ਸੋਹਣਾ ਹੈਗਾ। ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।